ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ, ਹੁਣ 3 ਤੋਂ 7 ਦਿਨਾਂ 'ਚ ਮਿਲੇਗਾ ਬਿਜਲੀ connection. ਕੇਂਦਰ ਸਰਕਾਰ ਨੇ ਲਿਆ ਵੱਡਾ ਫੈਸਲਾ, ਜਾਣੋ ਇਸ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ। ਜੀ ਹਾਂ, ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਕੇਂਦਰ ਨੇ ਬਿਜਲੀ ਉਪਭੋਗਤਾਵਾਂ ਦੇ ਲਈ ਨਵੇਂ connection ਲੈਣ ਅਤੇ ਛੱਤਾਂ ਉੱਤੇ ਲੱਗਣ ਵਾਲੀਆਂ ਸੌਰ ਊਰਜਾ ਇਕਾਈਆਂ ਦੇ ਲਈ ਨਿਯਮ ਜਿਹੜੇ ਕਿ ਸੌਖੇ ਕਰ ਦਿੱਤੇ ਨੇ। ਦਰਅਸਲ ਛੱਤਾਂ ਦੇ ਉੱਤੇ ਲਗਾਏ ਜਾਣ ਵਾਲੇ ਸੋਲਰ ਯੂਨਿਟਾਂ ਦੇ ਲਈ ਵੀ ਨਿਯਮਾਂ ਨੂੰ ਆਸਾਨ ਬਣਾ ਦਿੱਤਾ ਗਿਆ। ਇਸ ਦੇ ਲਈ ਸਰਕਾਰ ਨੇ ਬਿਜਲੀ ਖਪਤਕਾਰ ਅਧਿਕਾਰ ਨਿਯਮ ਜਿਹੜਾ ਕਿ 2020 ਦੇ ਵਿੱਚ ਸੋਧਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਹੁਣ ਜਿਨ੍ਹਾਂ ਲੋਕਾਂ ਕੋਲ ਇਲੈਕਟ੍ਰਿਕ ਵਹੀਕਲ ਨੇ, ਉਹ ਇਸ ਨੂੰ ਚਾਰਜ ਕਰਨ ਦੇ ਲਈ ਵੱਖਰਾ ਬਿਜਲੀ connection ਜਿਹੜਾ ਕਿ ਲੈ ਸਕਣਗੇ। ਜਿਵੇਂ ਕਿ EV ਹੈ, ਉਹਨਾਂ ਨੂੰ ਚਾਰਜ ਕਰਨ ਦੇ ਲਈ ਜਿਹੜੇ ਕਿ 3 ਵੀਲਰ ਵਹੀਕਲ ਨੇ, ਇਲੈਕਟ੍ਰੀਕਲ ਵਹੀਕਲ ਨੇ, ਉਹਨਾਂ ਨੂੰ ਚਾਰਜ ਕਰਨ ਦੇ ਲਈ ਉਹ ਵੱਖਰਾ ਬਿਜਲੀ connection ਜਿਹੜਾ ਕਿ ਲੈ ਸਕਣਗੇ। ਇਸ ਦੇ ਨਾਲ ਹੀ ਬਿਜਲੀ ਮੰਤਰਾਲੇ ਨੇ ਇਹ ਵੀ ਗੱਲ ਆਖੀ ਹੈ ਕਿ ਨਵਾਂ ਬਿਜਲੀ connection ਲੈਣ ਦੀ ਮਿਆਦ ਮੈਟਰੋਪੋਲੀਟਨ ਖੇਤਰਾਂ ਦੇ ਵਿੱਚ 7 ਦਿਨ ਤੋਂ ਘਟਾ ਕੇ 3 ਦਿਨ, ਹੋਰ ਨਗਰ ਨਿਗਮ ਖੇਤਰਾਂ ਦੇ ਵਿੱਚ 15 ਦਿਨ ਤੋਂ ਘਟਾ ਕੇ 7 ਦਿਨ ਅਤੇ ਪੇਂਡੂ ਖੇਤਰਾਂ ਦੇ ਵਿੱਚ 30 ਦਿਨਾਂ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਪਰ ਪਹਾੜੀ ਖੇਤਰਾਂ ਦੇ ਪੇਂਡੂ ਇਲਾਕਿਆਂ ਦੇ ਵਿੱਚ ਨਵੇਂ connection ਲੈਣ ਜਾਂ ਮੌਜੂਦਾ ਕੁਨੈਕਸ਼ਨਾਂ ਦੇ ਵਿੱਚ ਸੋਧ ਕਰਨ ਦਾ ਸਮਾਂ ਜਿਹੜਾ ਕਿ ਉਹ ਪਹਿਲਾਂ ਵਾਂਗ ਹੀ ਰਹੇਗਾ, ਯਾਨੀ ਕਿ 30 ਦਿਨ ਦਾ ਰਹੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਾਊਸਿੰਗ ਸੁਸਾਇਟੀਆਂ, ਬਹੁ ਮੰਜ਼ਿਲਾ ਇਮਾਰਤਾਂ, ਰਿਹਾਇਸ਼ੀ ਕਲੋਨੀਆਂ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਨੇ, ਉਹ ਬਿਜਲੀ ਖਪਤਕਾਰਾਂ ਦੇ ਕੋਲ ਆਪਣੇ ਲਈ ਬਿਜਲੀ ਵੰਡ ਕੰਪਨੀ ਤੋਂ ਵੱਖਰਾ ਸਿੱਧਾ connection ਲੈਣ ਜਾਂ ਸਮੁੱਚੀ ਸੁਸਾਇਟੀ ਦੇ ਲਈ ਸਿੰਗਲ ਪੁਆਇੰਟ connection ਲੈਣ ਦਾ ਵਿਕਲਪ ਹੋਵੇਗਾ ਉਹਨਾਂ ਦੇ ਕੋਲ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਸਿੰਗਲ ਪੁਆਇੰਟ connection ਤੋਂ ਬਿਜਲੀ ਲੈਣ ਵਾਲੇ ਖਪਤਕਾਰਾਂ ਅਤੇ ਵੱਖਰੇ ਬਿਜਲੀ connection ਲੈਣ ਵਾਲੇ ਖਪਤਕਾਰਾਂ ਤੋਂ ਵਸੂਲੇ ਜਾਣ ਵਾਲੇ ਟੈਰਿਫ ਦੇ ਵਿੱਚ ਸਮਾਨਤਾ ਲਿਆਂਦੀ ਗਈ ਹੈ। ਤਾਂ ਡਿਸਟ੍ਰੀਬਿਊਸ਼ਨ ਕੰਪਨੀ ਤੋਂ ਸਿੱਧਾ connection ਲੈਣ ਵਾਲਿਆਂ ਦੀ ਵੱਖਰੀ ਬਿਲਿੰਗ ਹੋਵੇਗੀ। ਇਸੇ ਤਰ੍ਹਾਂ ਰਿਹਾਇਸ਼ੀ ਐਸੋਸੀਏਸ਼ਨ ਦੇ ਰਾਹੀਂ ਬੈਕਅਪ ਬਿਜਲੀ ਸਪਲਾਈ ਦੇ ਲਈ ਵੱਖਰੀ ਬਿਲਿੰਗ ਹੋਵੇਗੀ ਅਤੇ ਸਾਂਝੇ ਖੇਤਰ ਦੇ ਲਈ ਵੀ ਵੱਖਰੀ ਬਿਲਿੰਗ ਹੋਵੇਗੀ। ਜੇਕਰ ਕੋਈ ਖਪਤਕਾਰ ਬਿਜਲੀ ਦੇ ਬਿੱਲ ਬਾਰੇ ਕੋਈ ਸ਼ਿਕਾਇਤ ਕਰਦਾ ਹੈ, ਤਾਂ ਬਿਜਲੀ ਵੰਡ ਕੰਪਨੀ ਨੂੰ ਸ਼ਿਕਾਇਤ ਮਿਲਣ ਦੇ 5 ਦਿਨਾਂ ਦੇ ਅੰਦਰ ਵਾਧੂ ਮੀਟਰ ਲਾਉਣਾ ਪਵੇਗਾ। ਇਸ ਮੀਟਰ ਦੇ ਰਾਹੀਂ ਅਗਲੇ 3 ਮਹੀਨਿਆਂ ਦੇ ਲਈ ਖਪਤਕਾਰਾਂ ਦੀ ਬਿਜਲੀ ਦੀ ਖਪਤ ਦੀ ਜਿਹੜੀ ਕਿ ਪੁਸ਼ਟੀ ਕੀਤੀ ਜਾਵੇਗੀ, ਤਾਂ ਜੋ ਬਿਜਲੀ ਬਿੱਲਾਂ ਨੂੰ ਲੈ ਕੇ ਖਪਤਕਾਰਾਂ ਦੇ ਵਿੱਚ ਹੋਰ ਵਿਸ਼ਵਾਸ ਪੈਦਾ ਕੀਤਾ ਜਾ ਸਕੇ। ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ, ਹੁਣ 3 ਤੋਂ 7 ਦਿਨਾਂ 'ਚ ਮਿਲੇਗਾ ਬਿਜਲੀ connection. ਕੇਂਦਰ ਸਰਕਾਰ ਨੇ ਲਿਆ ਵੱਡਾ ਫੈਸਲਾ, ਜਾਣੋ ਇਸ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ। ਜੀ ਹਾਂ, ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਕੇਂਦਰ ਨੇ ਬਿਜਲੀ ਉਪਭੋਗਤਾਵਾਂ ਦੇ ਲਈ ਨਵੇਂ connection ਲੈਣ ਅਤੇ ਛੱਤਾਂ ਉੱਤੇ ਲੱਗਣ ਵਾਲੀਆਂ ਸੌਰ ਊਰਜਾ ਇਕਾਈਆਂ ਦੇ ਲਈ ਨਿਯਮ ਜਿਹੜੇ ਕਿ ਸੌਖੇ ਕਰ ਦਿੱਤੇ ਨੇ। ਦਰਅਸਲ ਛੱਤਾਂ ਦੇ ਉੱਤੇ ਲਗਾਏ ਜਾਣ ਵਾਲੇ ਸੋਲਰ ਯੂਨਿਟਾਂ ਦੇ ਲਈ ਵੀ ਨਿਯਮਾਂ ਨੂੰ ਆਸਾਨ ਬਣਾ ਦਿੱਤਾ ਗਿਆ। ਇਸ ਦੇ ਲਈ ਸਰਕਾਰ ਨੇ ਬਿਜਲੀ ਖਪਤਕਾਰ ਅਧਿਕਾਰ ਨਿਯਮ ਜਿਹੜਾ ਕਿ 2020 ਦੇ ਵਿੱਚ ਸੋਧਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਹੁਣ ਜਿਨ੍ਹਾਂ ਲੋਕਾਂ ਕੋਲ ਇਲੈਕਟ੍ਰਿਕ ਵਹੀਕਲ ਨੇ, ਉਹ ਇਸ ਨੂੰ ਚਾਰਜ ਕਰਨ ਦੇ ਲਈ ਵੱਖਰਾ ਬਿਜਲੀ connection ਜਿਹੜਾ ਕਿ ਲੈ ਸਕਣਗੇ। ਜਿਵੇਂ ਕਿ EV ਹੈ, ਉਹਨਾਂ ਨੂੰ ਚਾਰਜ ਕਰਨ ਦੇ ਲਈ ਜਿਹੜੇ ਕਿ 3 ਵੀਲਰ ਵਹੀਕਲ ਨੇ, ਇਲੈਕਟ੍ਰੀਕਲ ਵਹੀਕਲ ਨੇ, ਉਹਨਾਂ ਨੂੰ ਚਾਰਜ ਕਰਨ ਦੇ ਲਈ ਉਹ ਵੱਖਰਾ ਬਿਜਲੀ connection ਜਿਹੜਾ ਕਿ ਲੈ ਸਕਣਗੇ। ਇਸ ਦੇ ਨਾਲ ਹੀ ਬਿਜਲੀ ਮੰਤਰਾਲੇ ਨੇ ਇਹ ਵੀ ਗੱਲ ਆਖੀ ਹੈ ਕਿ ਨਵਾਂ ਬਿਜਲੀ connection ਲੈਣ ਦੀ ਮਿਆਦ ਮੈਟਰੋਪੋਲੀਟਨ ਖੇਤਰਾਂ ਦੇ ਵਿੱਚ 7 ਦਿਨ ਤੋਂ ਘਟਾ ਕੇ 3 ਦਿਨ, ਹੋਰ ਨਗਰ ਨਿਗਮ ਖੇਤਰਾਂ ਦੇ ਵਿੱਚ 15 ਦਿਨ ਤੋਂ ਘਟਾ ਕੇ 7 ਦਿਨ ਅਤੇ ਪੇਂਡੂ ਖੇਤਰਾਂ ਦੇ ਵਿੱਚ 30 ਦਿਨਾਂ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਪਰ ਪਹਾੜੀ ਖੇਤਰਾਂ ਦੇ ਪੇਂਡੂ ਇਲਾਕਿਆਂ ਦੇ ਵਿੱਚ ਨਵੇਂ connection ਲੈਣ ਜਾਂ ਮੌਜੂਦਾ ਕੁਨੈਕਸ਼ਨਾਂ ਦੇ ਵਿੱਚ ਸੋਧ ਕਰਨ ਦਾ ਸਮਾਂ ਜਿਹੜਾ ਕਿ ਉਹ ਪਹਿਲਾਂ ਵਾਂਗ ਹੀ ਰਹੇਗਾ, ਯਾਨੀ ਕਿ 30 ਦਿਨ ਦਾ ਰਹੇਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹਾਊਸਿੰਗ ਸੁਸਾਇਟੀਆਂ, ਬਹੁ ਮੰਜ਼ਿਲਾ ਇਮਾਰਤਾਂ, ਰਿਹਾਇਸ਼ੀ ਕਲੋਨੀਆਂ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਨੇ, ਉਹ ਬਿਜਲੀ ਖਪਤਕਾਰਾਂ ਦੇ ਕੋਲ ਆਪਣੇ ਲਈ ਬਿਜਲੀ ਵੰਡ ਕੰਪਨੀ ਤੋਂ ਵੱਖਰਾ ਸਿੱਧਾ connection ਲੈਣ ਜਾਂ ਸਮੁੱਚੀ ਸੁਸਾਇਟੀ ਦੇ ਲਈ ਸਿੰਗਲ ਪੁਆਇੰਟ connection ਲੈਣ ਦਾ ਵਿਕਲਪ ਹੋਵੇਗਾ ਉਹਨਾਂ ਦੇ ਕੋਲ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਸਿੰਗਲ ਪੁਆਇੰਟ connection ਤੋਂ ਬਿਜਲੀ ਲੈਣ ਵਾਲੇ ਖਪਤਕਾਰਾਂ ਅਤੇ ਵੱਖਰੇ ਬਿਜਲੀ connection ਲੈਣ ਵਾਲੇ ਖਪਤਕਾਰਾਂ ਤੋਂ ਵਸੂਲੇ ਜਾਣ ਵਾਲੇ ਟੈਰਿਫ ਦੇ ਵਿੱਚ ਸਮਾਨਤਾ ਲਿਆਂਦੀ ਗਈ ਹੈ। ਤਾਂ ਡਿਸਟ੍ਰੀਬਿਊਸ਼ਨ ਕੰਪਨੀ ਤੋਂ ਸਿੱਧਾ connection ਲੈਣ ਵਾਲਿਆਂ ਦੀ ਵੱਖਰੀ ਬਿਲਿੰਗ ਹੋਵੇਗੀ। ਇਸੇ ਤਰ੍ਹਾਂ ਰਿਹਾਇਸ਼ੀ ਐਸੋਸੀਏਸ਼ਨ ਦੇ ਰਾਹੀਂ ਬੈਕਅਪ ਬਿਜਲੀ ਸਪਲਾਈ ਦੇ ਲਈ ਵੱਖਰੀ ਬਿਲਿੰਗ ਹੋਵੇਗੀ ਅਤੇ ਸਾਂਝੇ ਖੇਤਰ ਦੇ ਲਈ ਵੀ ਵੱਖਰੀ ਬਿਲਿੰਗ ਹੋਵੇਗੀ। ਜੇਕਰ ਕੋਈ ਖਪਤਕਾਰ ਬਿਜਲੀ ਦੇ ਬਿੱਲ ਬਾਰੇ ਕੋਈ ਸ਼ਿਕਾਇਤ ਕਰਦਾ ਹੈ, ਤਾਂ ਬਿਜਲੀ ਵੰਡ ਕੰਪਨੀ ਨੂੰ ਸ਼ਿਕਾਇਤ ਮਿਲਣ ਦੇ 5 ਦਿਨਾਂ ਦੇ ਅੰਦਰ ਵਾਧੂ ਮੀਟਰ ਲਾਉਣਾ ਪਵੇਗਾ। ਇਸ ਮੀਟਰ ਦੇ ਰਾਹੀਂ ਅਗਲੇ 3 ਮਹੀਨਿਆਂ ਦੇ ਲਈ ਖਪਤਕਾਰਾਂ ਦੀ ਬਿਜਲੀ ਦੀ ਖਪਤ ਦੀ ਜਿਹੜੀ ਕਿ ਪੁਸ਼ਟੀ ਕੀਤੀ ਜਾਵੇਗੀ, ਤਾਂ ਜੋ ਬਿਜਲੀ ਬਿੱਲਾਂ ਨੂੰ ਲੈ ਕੇ ਖਪਤਕਾਰਾਂ ਦੇ ਵਿੱਚ ਹੋਰ ਵਿਸ਼ਵਾਸ ਪੈਦਾ ਕੀਤਾ ਜਾ ਸਕੇ।